ਅੱਜ ਖੜ੍ਹੇ ਜੀ ਟ੍ਰੈਕਟਰ ਮੰਡੀ ਤਲਵੰਡੀ ਸਾਬੋ। ਤਰੀਕ ਹੈਗੀ ਅੱਜ 11 ਸਤੰਬਰ 2024 ਨੂੰ ਵੀਡੀਓ ਬਣਾਉਣ ਲੱਗਿਆ ਭਰਾਵੋ। ਸਵੇਰੇ ਦਾ ਗਹਿਮਾ ਗਹਿਮੀ ਜੀ ਪੂਰੀ ਸੀ, ਇੱਕ ਇੱਕ ਦੋ ਦੋ ਸੌਦੇ ਹੋਏ ਆ ਸੌਦੇ ਮੰਡੀਆਂ 'ਚ, ਇਹੋ ਜਿਹੀ ਨਹੀਂ ਗੱਲ ਹੈਗੀ ਵੀ ਸੌਦੇ ਨਹੀਂ ਹੋਏਗੇ। ਜਿਹੜੇ ਜਿਹੜੇ ਟਰੈਕਟਰ ਪਏ ਗਏ, ਜਿਹੜੇ ਰਹਿ ਗਏ, ਉਹ ਤੁਹਾਨੂੰ ਟਰੈਕਟਰ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਟਰੈਕਟਰਾਂ ਦੇ ਰੇਟਾਂ ਸੰਬੰਧੀ ਜਾਣਕਾਰੀ ਦੇਵਾਂਗੇ, ਟਰੈਕਟਰਾਂ ਦੇ ਮਾਲਕਾਂ ਦੇ ਨੰਬਰ ਦੇਵਾਂਗੇ। ਵੀਡੀਓ ਨੂੰ ਅੰਤ ਤੱਕ ਦੇਖਿਓ, ਅਖੀਰ ਤੱਕ ਦੇਖ ਕੇ ਤੁਸੀਂ ਕਸਟਮਰ ਨਾਲ ਸਿੱਧੀ ਤੁਸੀਂ ਗੱਲਬਾਤ ਕਰਿਓ ਜੀ। ਆਪਾਂ ਇਕੱਲੇ ਇਕੱਲੇ ਪਹਿਲਾਂ ਸ਼ੁਰੂ ਕਰਦੇ ਹਾਂ ਕਰਮੀ ਦੇ ਟਰੈਕਟਰ। ਕਰਮੀ ਦੇ ਟਰੈਕਟਰ ਹੈਗਾ ਬਾਈ ਜੀ 2020 ਮਾਡਲ 855, ਜਮਾ ਨਵਾਂ ਟਰੈਕਟਰ ਹੈ। 6.5 ਲੱਖ ਰੁਪਏ ਟਰੈਕਟਰ ਦਾ ਰੇਟ ਹੈ। ਟਰੈਕਟਰ ਦੇਖ ਲਓ 855। ਉਸ ਤੋਂ ਬਾਅਦ 20 ਮਾਡਲ 855 ਤੋਂ ਬਾਅਦ ਹੈਗਾ ਗਾ 12 ਮਾਡਲ 855, 3,97,000 ਰੇਟ ਹੈ। XM ਹੈ, ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਟਰੈਕਟਰ, ਇਹ ਵੀ ਵਧੀਆ ਟਰੈਕਟਰ ਹੈਗਾ, XM tractor ਹੈ। ਉਸ ਤੋਂ ਬਾਅਦ ਬਾਈ ਕੋਲ ਆ ਜਾਂਦਾ ਟਰੈਕਟਰ 15 ਮਾਡਲ, 4,90,000 ਰੁਪਇਆ ਟਰੈਕਟਰ ਦਾ ਰੇਟ ਹੈ ਬਾਈ ਜੀ। ਪੂਰਾ ਚੰਗਾ ਟਰੈਕਟਰ ਹੈ, ਗੁੱਡੀਅਰ ਦੇ ਕੰਪਨੀ ਦੇ ਟਾਇਰ ਹੈ, ਪੰਜਾਬ ਨੰਬਰ ਟਰੈਕਟਰ ਹੈ ਤਕਰੀਬਨ ਸਾਰੇ ਇਹ, ਠੀਕ ਹੈ ਜੀ। ਉਸ ਤੋਂ ਬਾਅਦ ਬਾਈ ਕੋਲ ਹੈਗਾ ਗਾ ਟਰੈਕਟਰ 2011 ਮਾਡਲ 855, 3,97,000 ਰੁਪਇਆ ਰੇਟ ਹੈ ਇਹਦਾ ਬਾਈ ਜੀ ਟਰੈਕਟਰ ਹੈ। ਉਸ ਤੋਂ ਬਾਅਦ ਆ ਜਾਂਦਾ ਬਾਈ ਕੋਲ 2007 ਮਾਡਲ ਟਰੈਕਟਰ, 2007 ਮਾਡਲ ਕਿਰਲੋਸਕਰ ਇੰਜਨ ਚ, 3,45,000 ਰੁਪਇਆ ਟਰੈਕਟਰ ਦਾ ਰੇਟ ਹੈ। ਟਾਇਰ ਟਰੈਕਟਰ ਦੇ ਨਵੇਂ ਵਰਗੇ ਆ। ਆਪਾਂ ਬਾਈ ਨਾਲ ਜਿਹੜਾ ਭਰਾ ਜੁੜਿਆ ਦੱਸਿਓ ਆਵਾਜ਼ ਵਗੈਰਾ ਸਹੀ ਆਉਂਦੀ ਹੈਗੀ ਤੇ ਆਪਾਂ ਦਿੰਦੇ ਬਾਈ ਦਾ ਨੰਬਰ। ਬਲਜੀਤ, ਕੀ ਹਾਲ ਹੈ?
ਵਧੀਆ।
ਠੀਕ ਹੈ, ਤੇਰਾ ਫੋਨ ਨੰਬਰ ਬੋਲੀ ਕਰ।
94172।
94172।
38225।
38225, 94172 38225 ਬਾਈ ਦਾ ਮੋਬਾਈਲ ਨੰਬਰ ਹੈ। ਤੁਸੀਂ ਬਾਈ ਦਾ ਸਿੱਧਾ ਸੰਪਰਕ ਕਰਕੇ ਤੁਸੀਂ ਟਰੈਕਟਰਾਂ ਸੰਬੰਧੀ ਜਾਣਕਾਰੀ ਲੈ ਸਕਦੇ ਹੋ ਜੀ। ਉਸ ਤੋਂ ਬਾਅਦ ਆ ਜਾਂਦੇ ਆ ਬਾਈ ਹੀਰੇ ਬਰਾੜ ਦੇ, ਸੀਰੇ ਬਰਾੜ ਦੇ ਟਰੈਕਟਰ ਥੇੜੀ ਵਾਲਿਆਂ ਦੇ। ਬਾਈ ਕੋਲ ਹੈਗਾ ਗਾ 3630 ਸੁਪਰ, 2014 ਮਾਡਲ ਟਰੈਕਟਰ, 4,85,000 ਟਰੈਕਟਰ ਦੀ ਡਿਮਾਂਡ ਹੈ। ਹਰਿਆਣਾ ਨੰਬਰ ਹੈ ਟਰੈਕਟਰ ਦੇ, ਨਾਲ ਦੇ ਟਾਇਰ ਨੇ ਜਿੰਨੇ ਵੀ ਹੈਗੇ ਗੇ, ਪੂਰਾ ਘੈਂਟ ਟਰੈਕਟਰ। ਬਾਈ ਦਾ ਆਪਾਂ ਨੰਬਰ ਵੀ ਦੇਵਾਂਗੇ ਤੁਹਾਨੂੰ। ਪੂਰਾ ਸਾਰਾ ਓਰੀਜਨਲ ਟਰੈਕਟਰ ਹੈਗਾ, ਸਾਇਲੈਂਟ ਆਵਾਜ਼ 'ਚ ਟਰੈਕਟਰ ਹੈ, ਪੂਰਾ ਵਧੀਆ ਟਰੈਕਟਰ। ਵੀਡੀਓ ਨੂੰ ਜਿਹੜੇ ਜਿਹੜੇ ਭਰਾ ਦੇਖ ਰਹੇ ਨਾਲ ਦੀ ਨਾਲ ਸ਼ੇਅਰ ਕਰ ਦਿਓ। ਦੇਖੋ ਟਰਾਈ ਹੁੰਦੀ ਟਰੈਕਟਰ ਦੀ ਉਧਰ, ਦੇਖ ਲਈ, ਐਂ ਲੈਂਦੇ ਟਰਾਈਆਂ 'ਚ। ਟਰੈਕਟਰ ਦੇ ਨਾਲ ਦੇ ਟਾਇਰ ਆ ਬਾਈ ਜੀ 70 75 ਪੈਸੇ, ਪੂਰਾ ਫੁੱਲ ਚੰਗਾ ਟਰੈਕਟਰ ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ। 2014 ਮਾਡਲ ਸੁਪਰ ਹੈਗਾ ਟਰੈਕਟਰ, 50 HP ਵਾਲਾ 3630 ਸੁਪਰ, NOC ਮਿਲ ਜੂਗੀ, ਹਰਿਆਣਾ ਨੰਬਰ ਹੈ। ਟਰੈਕਟਰ ਬਹੁਤ ਸੋਹਣਾ ਟਰੈਕਟਰ ਹੈਗਾ, ਪੂਰਾ ਚੰਗਾ ਟਰੈਕਟਰ ਹੈ, ਚਲਾਵੇ ਚਲੂਵੇ ਦਾ ਪੂਰਾ ਨਵਾਂ ਟਰੈਕਟਰ ਹੈ। ਉਸ ਤੋਂ ਬਾਅਦ ਬਾਈ ਕੋਲ ਟਰੈਕਟਰ ਆ ਜਾਂਦਾ ਹੈਗਾ farm track 45 super Max, power steering ਵਾਲਾ ਟਰੈਕਟਰ ਹੈ। ਇੱਕ ਮਿੰਟ, ਚੱਲੀ ਲਾਈਵ ਆ, ਦਿਖਾਈ ਕੋਈ ਮਾੜਾ ਜਿਹਾ ਟਰੈਕਟਰ। ਇੱਕ ਮਿੰਟ ਬਾਈ, ਮਾੜਾ ਜਿਹਾ ਟਰੈਕਟਰ ਲਾਈਵ ਦੇਖੋ ਮਾੜਾ ਜਿਹਾ, ਮੈਂ ਕਰ ਫੜੀ।
ਹੈਲੋ। ਨਹੀਂ ਨਹੀਂ, ਉਹ ਤਾਂ ਫਿਰ ਛੱਡਣੀ ਆਉਣਾ ਸੀ ਉਹਨੇ ਜਦੋਂ ਵਿਹਲਾ ਹੋ ਗਿਆ।
ਉਸ ਤੋਂ ਬਾਅਦ ਫਾਰਮ ਟਰੈਕ 45 ਹੈ ਬਾਈ ਕੋਲੇ, ਸੁਪਰ ਹੈਗਾ tractor, super Max tractor, tyre tour ਪੂਰੇ ਚੰਗੇ ਹੈਗੇ, ਪਾਵਰ ਸਟੀਅਰਿੰਗ ਵਾਲਾ ਟਰੈਕਟਰ ਹੈ, ਮਗਰਾੜ ਮਰੂੜ ਪੂਰੇ ਸਾਫ਼ ਹੈ ਟਰੈਕਟਰ ਦੇ। ਜੇ ਕਿਸੇ ਵੀ ਭਰਾ ਨੂੰ ਚਾਹੀਦਾ ਹੋਵੇ ਫਾਰਮ ਟਰੈਕ 45 ਪਾਵਰ ਸਟੀਅਰਿੰਗ ਵਾਲਾ, ਨਵੇਂ ਵਰਗੇ ਟਾਇਰ ਹੈਗੇ, ਪੂਰਾ ਚੰਗਾ ਟਰੈਕਟਰ ਹੈ ਬਾਈ ਦਾ। ਆਪਾਂ ਇੱਕ ਬਾਈ ਕੋਲ ਹੈਗਾ ਟਰੈਕਟਰ ਆਪਣਾ LT model John Deere 2005 model. ਕੀ ਹਾਲ ਹੈ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਰਾ, ਹੋ ਠੀਕ ਹੋ ਬਾਈ? ਆਪਣਾ ਨਾਂ ਤੇ ਪਿੰਡ ਦਾ ਨਾਂ ਬੋਲੋ ਪਹਿਲਾਂ ਤਾਂ।
ਮੇਰਾ ਜਸਵਿੰਦਰ ਸਿੰਘ ਨਾਂ,
ਉੱਚੀ ਬੋਲੋ ਜੀ ਥੋੜ੍ਹਾ ਜਿਹਾ।
ਪਿੰਡ ਥੇੜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਠੀਕ ਹੈ ਜੀ। ਠੀਕ ਹੈ, ਤੇ ਟਰੈਕਟਰ ਉੱਥੇ ਹੁੰਦੇ ਬਾਈ ਆਪਣੇ?
ਹਾਂ, ਘਰੇ 83600 476।
ਫੋਨ ਨੰਬਰ ਬੋਲੋ ਬਾਈ ਆਪਣਾ। 83600 46476, 83646476 ਬਾਈ ਦਾ ਮੋਬਾਈਲ ਨੰਬਰ ਹੈ। ਗਿੱਦੜਬਾਹੇ ਕੋਲੇ ਖੇੜੀ ਪਿੰਡ ਹੈ ਬਾਈ ਦਾ ਤੇ ਸੜਕ ਦੇ ਉੱਤੇ ਹੀ ਘਰ ਹੈਗਾ। ਬਾਈ ਦਾ ਨਾਂ ਜਸਵਿੰਦਰ ਸਿੰਘ ਸੀਰਾ ਬਰਾੜ ਕਹਿੰਦੇ ਬਾਈ ਨੂੰ। ਠੀਕ ਹੈ, ਇਸ ਤੁਸੀਂ ਐਡਰੈਸ ਤੇ ਜਦੋਂ ਮਰਜ਼ੀ ਆ ਕੇ।
ਹੈਗੇ ਆਪਣੇ ਕੋਲ।
ਕਿੰਨੇ ਟਰੈਕਟਰ ਖੜੇ ਬਾਈ ਆਪਣੇ ਕੋਲ?
10-12 ਟਰੈਕਟਰ।
ਕਿਹੜੇ ਕਿਹੜੇ ਟਰੈਕਟਰ ਖੜੇ ਆ?
ਤਿੰਨ ਜੌਂਡੀਅਰ ਆ, ਤਿੰਨ ਹਾਲੈਂਡ ਆ ਜੀ।
ਠੀਕ ਹੈ।
ਤਿੰਨ ਹੀ ਫਾਰਮ ਟਰੈਕ ਹੈ ਜੀ।
ਬਾਈ ਜਿਹੜਾ ਆਹ 14 ਮਾਡਲ ਹੈਗਾ, ਅੱਛਾ ਮੈਸੀ ਆ, ਜਿਹੜਾ 14 ਮਾਡਲ ਟਰੈਕਟਰ ਆ ਤੁਹਾਡੇ ਕੋਲੇ, ਇਹ ਕਿੰਨੇ ਦਾ ਦੇਣਾ ਵੀਰੇ ਇਹ?
4,65,000 ਰੁਪਏ ਦਾ ਦੇਣਾ।
4,65,000 ਦਾ ਬਾਈ ਜੀ, 3.25 ਲੱਖ ਰੁਪਏ ਦਾ ਟਰੈਕਟਰ ਤੇ ਲੋਨ ਹੋ ਜੂ।
ਹਾਂਜੀ।
ਇਹ ਤੇ ਅੱਗੇ ਤੇ ਜਿਹੜਾ 12 ਮਾਡਲ ਟਰੈਕਟਰ ਆਹ, ਇਹ ਕਿੰਨਾ ਦੇਵੋਗੇ ਫਾਰਮ ਟਰੱਕ 45?
3,55,000 ਦਾ।
3,55,000 ਦਾ। ਇਹਦੇ ਟਰੈਕਟਰ ਤੇ 3 ਲੱਖ ਦੇ ਲਗਭਗ ਲੋਨ ਹੋ ਜੂ।
ਹਾਂਜੀ ਹਾਂਜੀ।
ਠੀਕ ਹੈ ਜੀ।
ਫਸਟ ਪਾਰਟੀ ਦੇ ਟਰੈਕਟਰ ਹੈ ਜੀ।
ਠੀਕ ਹੈ।
ਕਾਗਜ਼ਾਂ ਦੀ ਫੁੱਲ ਜ਼ਿੰਮੇਵਾਰੀ ਹੋਊਗੀ, ਟਰੈਕਟਰਾਂ ਦੀ ਵੀ ਫੁੱਲ ਜ਼ਿੰਮੇਵਾਰੀ।
ਠੀਕ ਹੈ ਬਾਈ ਜੀ, ਫੋਨ ਨੰਬਰ ਇੱਕ ਵਾਰੀ ਲਾਜ਼ਮੀ ਫੇਰ ਬੋਲ ਦਿਓ ਥੋੜਾ।
83600 46476।
83600 46476 ਬਾਈ ਦਾ ਮੋਬਾਈਲ ਨੰਬਰ ਹੈ ਬਾਈ ਜੀ।
46476।
ਅੱਗੇ ਬਾਈ ਦਾ ਆਪਾਂ ਟਰੈਕਟਰ ਦਿਖਾਉਣਾ LT model John Deere ਤੁਹਾਨੂੰ। ਇਹਦਾ 17 ਮਾਡਲ ਨੂੰ ਪਾਉਣੇ ਹੋਣਗੇ ਰਾਜੂ, ਟਾਇਰ ਰੋੜੀ ਫਿਰਦਾ ਹੋਵੇ। ਅੱਗੇ ਹੈਗਾ ਜੀ 53 10, 53 10 LT model ਹੈ ਬਾਈ ਦਾ, ਬਹੁਤ ਸੋਹਣਾ ਟਰੈਕਟਰ ਹੈ ਬਾਈ ਜੀ। ਟਾਇਰ ਹੈਗੇ 80 85 ਪੈਸੇ। ਟਰੈਕਟਰ ਦੇਖ ਲਓ, ਪੂਰਾ ਘੈਂਟ ਟਰੈਕਟਰ ਹੈ ਜੀ LT model. ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ, ਪੂਰਾ ਘੈਂਟ ਟਰੈਕਟਰ ਹੈ ਜੀ। 2005 ਮਾਡਲ ਹੈ, 4,85,000 ਰੁਪਏ ਬਾਈ ਡਿਮਾਂਡ ਕਰਦਾ। ਬਾਈ ਕਹਿੰਦਾ 4 ਲੱਖ 3,70,000 ਦਾ ਦੇਣਾ ਹੈ। ਕੁਛ ਮਰਜ਼ੀ ਕਹੀ ਚੱਲੋ, ਬਾਈ ਕਹਿੰਦਾ 3,70,000 ਰੁਪਏ ਦਾ ਟਰੈਕਟਰ ਦੇਣਾ ਬਾਈ ਕਹਿੰਦਾ। ਠੀਕ ਹੈ ਜੀ, 4,85,000 ਰੁਪਏ ਬਾਈ ਡਿਮਾਂਡ ਕਰਦਾ ਸੀਗਾ। 2005 ਮਾਡਲ ਟਰੈਕਟਰ ਹੈ, ਜੌਨ ਡੀਅਰ LT model. ਬਾਈ ਦਾ ਆਪਾਂ ਫੋਨ ਨੰਬਰ ਤੁਹਾਨੂੰ ਹੁਣੇ ਬੋਲ ਕੇ ਹਟਿਆ ਵੀਰੇ, ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਟਰੈਕਟਰ ਨੂੰ ਖਰੀਦ ਸਕਦੇ ਹੋ। ਅੱਗੇ ਟਰੈਕਟਰ ਹੈ, ਆਇਓ ਬਾਈ ਜੀ, ਬੁਲਾਉਣੇ ਬਾਈ ਨੂੰ ਆਪਾਂ ਤੁਹਾਨੂੰ, ਵੀਡੀਓ ਨਾਲ ਬਣੇ ਰਹੋ। ਆਇਓ ਸਾਹਮਣੇ ਆਇਓ।
ਜੌਂਡੀਅਰ ਆਪਣੇ ਕੋਲ ਦੋ ਹੋਰ ਵੀ ਹੈਗੇ ਜੀ।
ਜੌਂਡੀਅਰ ਕਿਹੜੇ ਕਿਹੜੇ ਮਾਡਲ ਆ ਬਾਈ ਜੀ?
ਇੱਕ 10 ਮਾਡਲ 53 10 ਹੈ ਜੀ, ਫੁੱਲ ਟੌਪ ਮਾਡਲ।
ਅੱਛਾ।
ਨਾਲ ਦੇ ਟਾਇਰ ਆ 60 65 ਪੈਸੇ।
ਉਹ ਕਿੰਨੇ ਦਾ ਦੇਣਾ ਬਾਈ ਜੀ?
ਉਹ ਦੇ ਦਾਂਗੇ 5.25 ਲੱਖ ਦਾ।
5.25 ਲੱਖ ਰੁਪਏ, ਜਮਾ ਨਵਾਂ ਟਰੈਕਟਰ ਸ਼ੋਰੂਮ ਕੰਡੀਸ਼ਨ ਹੋ। ਬਾਈ ਜੀ, ਆਹ ਮੈਂ 3,70,000 ਦਾ ਕਹਿਤਾ ਬਾਈ ਹੋਰਾਂ ਨੂੰ, ਵੀਡੀਓ ਵਾਲਿਆਂ ਨੂੰ, ਜੇ ਦੇ ਦੋਗੇ LT model?
ਕੋਈ ਨਹੀਂ, ਕਰ ਦਾਂਗੇ।
ਤੁਹਾਡਾ ਫੋਨ ਨੰਬਰ ਲਾਸਟ 'ਚ ਫੇਰ ਬੋਲ ਦਿਓ ਜੀ।
83600 46 476।
83600 46476, 83600 46476 ਬਾਈ ਦਾ ਮੋਬਾਈਲ ਨੰਬਰ ਹੈ। ਬਾਈ ਦਾ ਨਾਮ ਹੈ ਜਸਵਿੰਦਰ ਸਿੰਘ।
ਆਪਣੇ ਕੋਲੇ।
ਹਾਂਜੀ।
51 4।
51 4 John Deere power steering ਵਾਲਾ।
ਕਲੱਚ।
ਠੀਕ ਹੈ ਜੀ।
ਤੱਕ ਕਿਤੇ ਵੀ ਚਾਬੀ ਨਹੀਂ ਲੱਗੀ 10 ਮਾਡਲ ਟਰੈਕਟਰ ਦੀ।
ਠੀਕ ਹੈ ਜੀ, ਠੀਕ ਹੈ ਜੀ।
ਉਹ ਆਪਾਂ ਟਰੈਕਟਰ ਦੇ ਦਾਂਗੇ ਬਾਈ ਜੀ 3.25 ਲੱਖ ਦਾ।
3.25 ਲੱਖ ਦਾ।
ਹਾਂਜੀ।
ਠੀਕ ਹੈ ਬਾਈ ਜੀ, ਚਲੋ ਠੀਕ ਹੈ। ਬਾਈ ਨੇ ਜੀ ਹੋਰ ਵੀ ਟਰੈਕਟਰ ਹੁੰਦਾ ਬਾਈ ਕੋਲੇ, 12 13 ਟਰੈਕਟਰ ਆ ਭਰਾਵੋ ਘਰੇ ਖੜੇ ਆ ਕਿ ਜੇ ਕੋਈ ਹੋਰ ਵੀ ਭਰਾ ਨੇ ਟਰੈਕਟਰ ਲੈਣਾ ਹੋਵੇ ਤਾਂ ਬਾਈ ਨਾਲ ਫੋਨ ਤੇ ਸੰਪਰਕ ਕਰ ਲਓ। ਹਾਂਜੀ ਬਾਈ ਲਖਵੀਰ ਸਿੰਘ ਜੀ, ਧੰਨਵਾਦ ਆ ਭਰਾ। ਆਹ ਦੇਖੋ ਜੀ ਫਾਰਮ ਟਰੈਕ 60, 2008 ਮਾਡਲ ਹੈ ਲਖਵੀਰ ਜੀ, 8 ਮਾਡਲ ਟਰੈਕਟਰ ਹੈਗਾ। ਟਰੈਕਟਰ ਤੇ ਰੇਟ ਲਿਖਿਆ ਜਾ 2,60,000 ਰੁਪਿਆ ਟਰੈਕਟਰ ਦਾ ਰੇਟ ਹੈ। ਡਬਲ ਕਲੱਚ ਟਰੈਕਟਰ ਹੈ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਾਂ ਇਹਦਾ ਫੋਨ ਨੰਬਰ ਬੋਲ ਦਿੰਦੇ ਹਾਂ, ਸਿੱਧਾ ਸੰਪਰਕ ਕਰ ਲਓ ਬਾਈ ਨਾਲ। ਅੱਗੇ ਬਾਈ ਕੋਲ ਇੱਕ 724 ਹੈ, 2016 ਮਾਡਲ ਹੈ ਬਾਈ ਜੀ, 3,15,000 ਟਰੈਕਟਰ ਦਾ ਰੇਟ ਹੈ ਤੇ 2.5 ਲੱਖ ਰੁਪਏ ਦਾ ਟਰੈਕਟਰ ਤੇ ਲੋਨ ਹੋ ਜੂ। ਜੇ ਕਿਸੇ ਵੀ ਭਰਾ ਨੇ ਕਿਸੇ ਵੀ ਟਰੈਕਟਰ ਤੇ ਲੋਨ ਕਰਾਉਣਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲਿਓ ਬਾਈ ਜੀ। ਇਹਦਾ ਬਾਈ ਦਾ ਨੰਬਰ ਦਿੰਨੇ ਆਪਾਂ ਤੁਹਾਨੂੰ। ਜੱਜ ਆ ਕਿੱਧਰ ਗਿਆ? ਕਿੱਥੇ? ਉਹਨੂੰ ਸੱਦਿਓ ਨੇ। ਜੱਜ, ਓ ਜੱਜ ਆਉਂਦਾ ਬਾਈ। ਲਖਵੀਰ ਬਾਈ ਦਿਖਾਉਣੇ ਆਪਾਂ, ਬਾਈ ਤੋਂ ਆਉਂਦਾ ਤੁਹਾਨੂੰ ਮਿਲਾਉਣੇ ਆ, ਫਾਰਮ ਟਰੱਕ 60 ਵਾਲੇ ਨਾਲ ਮਿਲਾਉਣੇ ਹੈਗੇ। ਇਹ ਵੀਡੀਓ ਨਾਲ ਬਣੇ ਰਹੋ ਕਰਾ। ਆ ਜਾ, ਮੁੱਛਾਂ ਨੂੰ ਤਾਂ ਆ ਦਿੰਦਾ ਹੀ ਆਉਂਦਾ ਆਉਂਦਾ ਭੱਜਾ। ਦੇਖੋ ਬੰਦਾ ਤੁਹਾਡੀ ਇੱਕ ਬੋਲ ਤੇ ਭੱਜਿਆ ਹੈ ਬੰਦਾ ਦੇ ਨੂੰ। ਐਂ ਕਰਾਂ, ਆਹ ਫਾਰਮ ਟਰੱਕ 60 ਪੁੱਛਦੇ ਆ ਬਾਈ, ਕਿੰਨੇ ਦਾ ਦੇਣਾ ਇਹ?
ਇਹ ਆਪਾਂ ਦੇ 2.25 ਲੱਖ ਰੁਪਏ ਦਾ ਜੀ।
ਇੱਧਰ। ਹੈ ਜੀ?
2.25 ਲੱਖ।
2.25 ਲੱਖ ਰੁਪਏ ਦਾ।
ਹਾਂਜੀ।
ਤੇ ਬਾਈ ਤੇਰਾ ਫੋਨ ਨੰਬਰ ਬੋਲੀ।
94650 ਜੀ।
94650।
60766 ਜੀ।
60766, 94650 60766 ਬਾਈ ਦਾ ਮੋਬਾਈਲ ਨੰਬਰ ਹੈ। ਤੇ ਆਹ ਜਿਹੜਾ ਹੈਗਾ ਗਾ ਟਰੈਕਟਰ 724, ਇਹ ਕਿੰਨਾ ਦੇਣਾ?
ਇਹ ਜੀ ਆਪਾਂ 2,75,000 ਰੁਪਏ ਦਾ ਦੇ ਦਾਂਗੇ।
2 ਲੱਖ ਤੇ ਬਾਈ ਕਹਿੰਦਾ 75,000 ਦਾ ਟਰੈਕਟਰ ਦੇ ਦਾਂਗੇ। ਤੇ ਫਾਰਮ ਟਰੱਕ 60, 260 ਦਾ ਰੇਟ ਹੀ ਲਿਖਿਆ ਟਰੈਕਟਰ ਤੇ ਯਾਰ ਉਹ ਤੇ ਹੈ।
ਮਾਣ ਤਾਣ ਕਰਦੇ ਹਾਂ, ਤੁਹਾਡਾ ਵੀਡੀਓ ਦੇਖਿਆ ਕੋਈ।
2 ਲੱਖ ਦਾ ਦੇ ਦੇਣਾ?
ਦੇ ਦਾਂਗੇ ਜੀ।
ਠੀਕ ਹੈ, 8 ਮਾਡਲ ਟਰੈਕਟਰ ਬਾਈ ਕਹਿੰਦਾ 2.25 ਲੱਖ ਦਾ ਦੇ ਦਾਂਗੇ ਭਰਾਵੋ, ਦੇਖ ਲਓ। ਲਖਵੀਰ ਜੀ, ਬਾਈ ਨਾਲ ਗੱਲ ਕਰ ਲਓ, ਠੀਕ ਹੈ ਜੀ। ਅੱਛਾ ਟਰੈਕਟਰ ਭਰਾ ਅਰਸ਼ਦੀਪ ਕੋਈ ਹੈ ਨਹੀਂਗਾ ਆਪਣੀ ਮੰਡੀ 'ਚ। ਅੱਗੇ ਟਰੈਕਟਰ ਬਾਈ ਜੀ ਆਪਣੇ ਟਰੈਕਟਰ ਆਪਦੇ ਟਰੈਕਟਰ ਆ ਜਾਂਦੇ ਆ ਵੀਰੇ। ਜਿਹੜੇ ਜਿਹੜੇ ਭਰਾ ਦੇਖ ਲਿਓ, ਵੀਡੀਓ ਨੂੰ ਅਖੀਰ ਤੱਕ ਦੇਖਿਓ। ਆਪਣੇ ਕੋਲ ਟਰੈਕਟਰ ਹੈਗਾ ਜੀ ਫਾਰਮ ਟਰੈਕ 45, 2000 ਤੇ 10 ਮਾਡਲ ਟਰੈਕਟਰ ਹੈ ਬਾਈ ਜੀ। ਡਬਲ ਕਲੱਚ ਟਰੈਕਟਰ ਹੈ, ਚਾਰੇ ਟਾਇਰ ਜਮਾਂ ਨਵੇਂ ਆ, ਪੂਰਾ ਸੋਹਣਾ ਟਰੈਕਟਰ ਹੈ। ਐਨਓਸੀ ਜਿੱਥੋਂ ਦੀ ਕਹੋਗੇ ਮਿਲ ਜੂਗੀ। 2,95,000 ਰੇਟ ਹੈ। ਆਪਣਾ ਮੋਬਾਈਲ ਨੰਬਰ ਹੈਗਾ ਜੀ 9465562000, 9465562000 ਆਪਣਾ ਮੋਬਾਈਲ ਨੰਬਰ ਹੈ। ਅੱਗੇ ਬਾਈ ਆਪਣੇ ਕੋਲ ਹੈਗਾ ਜੀ ਸਪੈਸ਼ਲ ਐਡੀਸ਼ਨ, 2019 ਮਾਡਲ ਟਰੈਕਟਰ ਹੈ ਬਾਈ ਜੀ, ਬਠਿੰਡਾ ਨੰਬਰ ਹੈ, PB03, 6,65,000 tractor ਦਾ ਆਪਾਂ ਰੇਟ ਰੱਖਿਆ ਹੈਗਾ। ਜੈਕ ਵਾਲਾ ਟਰੈਕਟਰ ਹੈਗਾ, ਪੂਰਾ ਘੈਂਟ, ਡੈਕ ਡੁੱਕ ਕਨੋਪੀ ਕਨੋਪੀ ਲੱਗੀ ਹੋਈ ਹੈ। ਅੱਗੇ ਆਪਣੇ ਕੋਲ ਹੈਗਾ ਜੀ 3602, 3602 ਹੈ, 2015 ਮਾਡਲ ਟਰੈਕਟਰ ਹੈ, ਪੰਜਾਬ ਨੰਬਰ ਹੈ, ਫਸਟ ਓਨਰ ਹੈ, ਪੂਰਾ ਸੋਹਣਾ ਟਰੈਕਟਰ ਹੈ ਜੀ। ਟਰੈਕਟਰ ਦੀ ਪਈ ਹੈ 80 ਪੈਸੇ ਵਾਂਗੂ ਕੰਡੀਸ਼ਨ। ਟਰੈਕਟਰ ਦੇਖੋ ਜੀ ਨਵਾਂ ਕਿੰਨਾ।
ਦੇਖੋ, ਫੁੱਲ ਨਵਾਂ ਟਰੈਕਟਰ ਹੈ, 80 ਪੈਸੇ ਟਾਇਰ ਹੈ, ਪੂਰਾ ਘੈਂਟ ਟਰੈਕਟਰ ਹੈ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ, ਆਪਣਾ ਨੰਬਰ ਪਹਿਲਾਂ ਬੋਲੇ, 9465562000 ਆਪਣਾ ਮੋਬਾਈਲ ਨੰਬਰ ਹੈ। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਆਪਣੇ ਟਰੈਕਟਰਾਂ ਸੰਬੰਧੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਅੱਗੇ ਆਪਣੇ ਕੋਲ ਹੈਗਾ ਜੀ 3630 12 ਮਾਡਲ, 3630 2012 ਮਾਡਲ ਹੈਗਾ, 4,95,000 ਰੇਟ ਹੈ ਟਰੈਕਟਰ ਦਾ। ਪਲੱਸ ਵਾਲਾ ਟਰੈਕਟਰ ਹੈ, 55 HP ਵਾਲਾ। ਅੱਗੇ ਹੈਗਾ ਆਪਣੇ ਕੋਲ RX world track Sonalika 60, 2018 ਦੇ ਮਾਰਕੇ, 19 ਦੀ ਕਾਪੀ ਹੈ, ਲੁਧਿਆਣਾ ਨੰਬਰ ਹੈ, ਘੋੜਾ ਬੰਪਰ ਲੱਗਾ ਹੋਇਆ, ਪੂਰਾ ਚੰਗਾ ਟਰੈਕਟਰ ਹੈ। ਇਹਨਾਂ ਟਰੈਕਟਰਾਂ ਸੰਬੰਧੀ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈਗਾ ਜੀ 9465562000। ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਤੁਸੀਂ ਆਪਣਾ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਬਾਈ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਜੀ। ਹੋਰ ਜੀ ਬਿੱਟੂ ਜੀ? ਸਤਿ ਸ਼੍ਰੀ ਅਕਾਲ। ਵਧੀਆ ਭਰਾ, ਠੀਕ ਹੋ? ਕਿਵੇਂ ਸਿਹਤਾਂ? ਹੋਰ ਕੀ ਸੇਵਾ ਕਰੀਏ?
ਮੌਜਾਂ ਮੌਜਾਂ, ਸੇਵਾ ਸੇਵਾ, ਆ ਜਾ ਕਰ ਪਿੰਡ
ਇਹ ਹੈ ਸਾਡਾ ਬਾਈ ਬਿੱਟੂ, ਬਾਈ ਬਿੱਟੂ ਮਹਿਲਾ ਚੌਕ ਵਾਲਾ। ਬਾਈ ਕੋਲੇ ਹੁੰਦੇ ਆ ਘੱਟੋ ਘੱਟ 40-50 ਟਰੈਕਟਰ ਘਰੇ ਹੀ ਖੜੇ ਹੁੰਦੇ ਆ। ਹਰਪਾਲ, ਕੀ ਹਾਲ ਹੈ ਵੀਰੇ? ਹੋ ਠੀਕ ਹੋ? ਤੇ ਬਾਈ ਤੇਰਾ ਫੋਨ ਨੰਬਰ ਬੋਲ ਦੇ ਭਰਾ।
98724 ਜੀ
98724 91041।
91041।
50 ਟਰੈਕਟਰ ਤਾਂ ਬਾਈ ਕੋਲੇ ਘਰੇ ਖੜੇ ਹੀ ਹੋਣਗੇ 24 ਘੰਟੇ, ਹਨਾ?
ਹਾਂ, ਹਰ ਟਾਈਮ ਹਰ।
ਸਾਰੇ ਉੱਚੇ ਮਾਡਲ, ਨੀਵੇਂ ਮਾਡਲ। ਜੇ ਕਿਸੇ ਵੀ ਭਰਾ ਨੇ ਟਰੈਕਟਰ ਲੈਣਾ ਹੋਵੇ, ਕਾਪੀ ਕਾਗਜ਼ ਬਾਈ ਦੇ ਉੱਥੇ ਹੋਣਗੇ ਯਾਰ, ਜ਼ਿੰਮੇਵਾਰੀ ਸਾਡੀ ਆ, ਤੁਸੀਂ ਸਾਡਾ ਨੰਬਰ ਲੈ ਲਓ। ਬਾਈ ਤੇਰਾ ਫੋਨ ਨੰਬਰ ਦੁਬਾਰੇ ਫੇਰ ਬੋਲ ਦੇ।
98724 ਜੀ 91041।
98724 91041।
ਇੱਕ ਆਪਣਾ ਹੋਰ ਉਸੂਲ ਹੈ, ਨੌ ਕਰਾਏ ਬਿਨਾਂ ਟਰੈਕਟਰ ਨਹੀਂ ਦਿੰਦੇ ਕੋਈ ਵੀ। ਬਸ ਸਭ ਨੂੰ ਵੱਡਾ ਉਸੂਲ ਹੈ ਜ਼ਿੰਦਗੀ ਦਾ।
ਅੱਛਾ, ਠੀਕ ਹੈ, ਠੀਕ ਹੈ, ਬਹੁਤ ਵਧੀਆ ਗੱਲ।
ਹਾਂ, ਕਾਗਜ਼ ਪੱਤਰਾਂ ਦਾ ਸਾਰੀ ਉਮਰ ਦੀ ਜ਼ਿੰਮੇਵਾਰੀ ਹੋਊ। ਬਿਨਾਂ ਨਾਂ ਕਰਾਏ ਆਪਾਂ ਕੋਈ ਵੀ ਟਰੈਕਟਰ ਨਹੀਂ, ਆਪਣੇ ਪਹਿਲੀ ਪਾਰਟੀ ਦੇ ਟਰੈਕਟਰ ਹੁੰਦੇ ਨੇ ਸਾਰੇ।
ਠੀਕ ਹੈ ਬਾਈ ਜੀ, ਠੀਕ ਹੈ, ਵਧੀਆ ਗੱਲ ਹੈ ਭਰਾ। ਸਾਰੇ ਟਰੈਕਟਰ ਤੇ ਲੋਨ ਹੁੰਦਾ ਨਾ?
ਹਾਂ, ਲੋਨ ਕਰਵਾ ਕੇ ਦੇਵਾਂਗੇ।
ਹਾਂ, ਨਵੇਂ ਵਰਗੇ ਟਰੈਕਟਰ ਹੁੰਦੇ ਆ ਬਾਈ ਕੋਲੇ। ਬਾਈ ਦਾ ਨੰਬਰ ਤੁਹਾਨੂੰ ਬੋਲਿਆ, ਲਾਜ਼ਮੀ ਤੁਸੀਂ ਬਾਈ ਨਾਲ ਜਾ ਕੇ ਸੰਪਰਕ ਕਰਕੇ ਬਾਈ ਨੂੰ ਮਿਲਿਓ ਜੀ। ਠੀਕ ਹੈ। ਅੱਗੇ ਟਰੈਕਟਰ ਹੈਗਾ 5103, ਇਹ ਵੀ ਜਿਹੜਾ ਆਪਾਂ ਬਾਈ ਜੱਜ ਦਾ ਨੰਬਰ ਬੋਲਿਆ ਸੀ ਉਸੇ ਦਾ ਟਰੈਕਟਰ ਆ ਬਾਈ ਜੀ, 2008 ਮਾਡਲ ਟਰੈਕਟਰ ਹੈ।
ਭਾਈ ਨੰਬਰ ਬੋਲੋ ਤੁਹਾਡੇ ਵਾਲਾ, ਮੋਬਾਈਲ ਫੁੱਟ ਗਿਆ ਆਪਣੇ ਵਾਲਾ।
ਮੇਰਾ ਨੰਬਰ 9876600133 133। ਦੂਜਾ ਨੰਬਰ ਹੈਗਾ 90
ਇੱਕ ਮਿੰਟ, ਜਿਹੜਾ ਮੈਂ ਇੱਕ ਫੀਡ ਕਰ ਲਾਂ ਫਿਰ।
ਬਸ ਇਹੀ ਕਰ ਲਾ।
ਕੀ ਨਾਂ ਤੇ?
ਬਲਵਿੰਦਰ ਗਹਿਰੀ ਬਾਗ, ਗਹਿਰੀ ਬਾਗ।
ਬਲਵਿੰਦਰ ਕਿਹੜਾ? ਦਿਉਣ ਭਾਗੀ, ਗੈਰੀ ਭਾਗੀ।
ਤੇ ਬਈ ਅੱਗੇ ਆ 51 4 8 ਮਾਡਲ ਹੈਗਾ ਬਾਈ ਜੀ, ਇਹ ਟਰੈਕਟਰ ਮਿਲ ਜੂਗਾ 2.25। ਆਹ ਟਰੈਕਟਰ ਆਪਣੇ ਵੀਰੇ ਦੁਬਾਰਾ ਫੇਰ ਦੇਖ ਲਓ, ਜਿਹੜੇ ਹਾਲੈਂਡ ਤੇ ਸਵਰਾਜ ਖੜੇ ਹੈਗੇ। ਇਹਨਾਂ ਸੰਬੰਧੀ ਕੋਈ ਵੀ ਆਪਣਾ ਕੋਈ ਆਪਾਂ ਤੁਹਾਨੂੰ ਇੱਕ ਖੁਸ਼ਖਬਰੀ ਬਾਬਾ ਨਾਨਕ ਕਿਰਪਾ ਕਰੇ ਕੱਲ੍ਹ ਨੂੰ ਜਾਂ ਪਰਸੋਂ ਹੋਰ ਦੇਵਾਂਗੇ। ਆਪਣਾ ਦੁਬਾਰਾ ਫੇਰ ਨੰਬਰ ਨੋਟ ਕਰ ਲਓ, 9465562000। ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਕੋਈ ਵੀ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ ਜੀ। ਤੇ ਆਪਣੇ ਇਸ ਨੰਬਰ ਤੇ WhatsApp group ਵੀ ਚੱਲਦਾ ਵੀਰੇ। ਇਸ ਗਰੁੱਪ ਦੇ ਵਿੱਚ ਵੱਧ ਤੋਂ ਵੱਧ ਤੁਸੀਂ ਜੁੜ ਸਕਦੇ ਹੋ। ਹਰੇਕ ਆਪਾਂ ਅਪਡੇਟ ਇਸ ਗਰੁੱਪ ਦੇ ਵਿੱਚ ਪਾਇਆ ਕਰਾਂਗੇ। ਜਿਹੜੇ ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਆ, ਸਾਰਿਆਂ ਨੂੰ ਆਪਾਂ ਉਹ ਟਰੈਕਟਰਾਂ ਸੰਬੰਧੀ ਕੋਈ ਨਵੀਆਂ ਨਵੀਆਂ ਅਪਡੇਟਸ ਜਾਣਕਾਰੀਆਂ ਦਿਆ ਕਰਾਂਗੇ ਵੀਰੇ। ਜੇ ਕਿਸੇ ਵੀ ਭਰਾ ਨੂੰ ਕੋਈ ਜਾਣਕਾਰੀ ਚਾਹੀਦੀ ਹੋਵੇ, ਇਸ ਨੰਬਰ ਤੇ ਤੁਸੀਂ ਵੋਇਸ ਮੈਸੇਜ ਵੀ ਛੱਡ ਸਕਦੇ ਹੋ। ਵੀਡੀਓ ਨੂੰ ਚਲਦੀ ਚਲਦੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਅਪਡੇਟਸ ਪਹੁੰਚਦੀਆਂ ਰਹਿਣ ਜੀ।
ਇਸ ਵੀਡੀਓ ਨੂੰ ਇੱਥੇ ਹੀ ਕਰਦੇ ਹਾਂ ਬੰਦ ਤੇ ਨਵੀਂ ਵੀਡੀਓ ਨਾਲ ਲੈ ਕੇ ਤੁਹਾਨੂੰ ਕੱਲ ਫੇਰ ਮਿਲਾਂਗੇ ਜੀ। ਤਦ ਤੱਕ ਲਈ ਰੱਬ ਰਾਖਾ ਜੀ, ਧੰਨਵਾਦ ਜੀ। ਹਾਂਜੀ ਬਾਈ ਜੀ, ਆਪਾਂ ਬਾਈ ਚੱਲੀ ਜਾਂਦਾ ਲਾਈਵ, ਇਹ ਤਾਂ ਵੀਡੀਓ ਬਣ ਰਹੀ ਸੀ ਵੀਰੇ ਨਾਲ। ਹੋਰ ਹਰਪਾਲ ਠੀਕ ਆ ਵੀਰੇ? ਲਵਪ੍ਰੀਤ ਬਰਾੜ ਸਾਹਿਬ ਕੀ ਹਾਲ ਆ ਭਰਾ? ਠੀਕ ਠਾਕ, ਘਰ ਪਰਿਵਾਰ ਠੀਕ ਹੈ ਵੀਰੇ? ਠੀਕ ਹੈ। ਅੱਗੇ ਬਾਈ ਜੀ ਟਰੈਕਟਰ ਹੈਗਾ 855, ਇਹ ਮਿੰਟੂ ਦੇ ਟਰੈਕਟਰ ਆ ਬਾਈ।
ਤਾਂ ਹੋਰ ਜੋਗਿੰਦਰ ਬਾਈ ਨੇ
ਵੀਡੀਓ ਬਣਾਉਣੇ ਆਪਾਂ, ਇੱਕ ਮਿੰਟ ਵੀਡੀਓ ਦੇ ਨਾਲ ਬਣੇ ਰਹੋ ਕਰਾਂ। ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਵੀਰੇ ਜਿਹੜੇ ਜਿਹੜੇ ਵੀ ਟਰੈਕਟਰ ਮੰਡੀ 'ਚ ਲੱਗਿਆ ਸਾਰੇ ਟਰੈਕਟਰ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗੇ ਵੀਰੇ, ਵੀਡੀਓ ਦੇ ਨਾਲ ਬਣੇ ਰਹੋ ਮੇਰੇ ਭਰਾ। ਠੀਕ ਹੈ ਜੀ, ਸ਼ੁਰੂ ਕਰਦੇ ਹਾਂ ਆਪਾਂ ਮਿੰਟੂ ਦੇ ਟਰੈਕਟਰ ਤੋਂ। ਮਿੰਟੂ ਦਾ ਟਰੈਕਟਰ ਜੀ 855 2014 ਮਾਡਲ ਦਾ ਟਰੈਕਟਰ, ਚੰਗਾ ਟਰੈਕਟਰ ਹੈਗਾ, ਪੂਰਾ ਘੈਂਟ। PV 13 Sangrur ਦਾ ਨੰਬਰ ਹੈ। ਲਵਪ੍ਰੀਤ ਸ਼ੇਅਰ ਕਰੀ ਚੱਲੋ ਵੀਰੇ ਵੀਡੀਓ ਨੂੰ। 855 2014 ਮਾਡਲ, 4,85,000 ਰੁਪਏ ਟਰੈਕਟਰ ਦਾ ਰੇਟ ਹੈ। ਤੁਹਾਨੂੰ ਫੋਨ ਨੰਬਰ ਦੇਵਾਂਗੇ। ਅੱਗੇ ਹੈ ਜੀ 2015 ਮਾਡਲ ਟਰੈਕਟਰ ਹੈਗਾ, 5.25 ਲੱਖ ਰੁਪਏ ਰੇਟ ਹੈ। ਟਰੈਕਟਰ ਦੇ ਟਾਇਰ ਨਵੇਂ ਵਰਗੇ, 80-85 ਪੈਸੇ ਟਰੈਕਟਰ ਦੇ ਟਾਇਰ ਹੈ। ਮਿੰਟੂ ਦੇ ਤਿੰਨ ਚਾਰ ਟਰੈਕਟਰ ਅੰਦਰ ਲਾਇਆ ਨੌਰੇ ਚ। ਮਿੰਟੂ ਆਈ ਮਾੜਾ ਉਰੇ। ਮਿੰਟੂ ਦਾ ਨੰਬਰ ਬੋਲਦੇ ਆ, ਇੱਕ 6055 ਇਹਦੇ ਕੋਲੇ, ਇੱਕ ਹੈਗਾ ਗਾ ਹਾਲੈਂਡ 5500। ਕੀ ਹਾਲ ਆ ਭਰਾ? ਤੇਰਾ ਫੋਨ ਨੰਬਰ ਬੋਲੀ ਤੇਰਾ।
ਠੀਕ ਹੈ ਜੀ, ਵਧੀਆ ਜੀ। ਫੋਨ ਨੰਬਰ ਹੈਗਾ 70094 70256 ਜੀ।
70094 70256, 70094 70256 ਮਿੰਟੂ ਦਾ।
ਹਾਂਜੀ।
ਬਾਈ ਕੋਲੇ 10-12 ਟਰੈਕਟਰ ਹੋਰ ਖੜੇ ਹੈਗੇ, ਕੋਈ ਵੀ ਟਰੈਕਟਰ ਲੈਣਾ ਹੋਵੇ। ਕਿਹੜੇ ਕਿਹੜੇ ਟਰੈਕਟਰ ਖੜੇ ਆ?
ਹੋਰ ਆਪਣੇ ਲਵੇ ਇੱਕ ਸਪੈਸ਼ਲ ਐਡੀਸ਼ਨ ਖੜਾ ਜੀ 17 ਮਾਡਲ ਜੀ, ਉਹ 6.5 ਲੱਖ ਦਾ ਦਵਾਂਗੇ।
ਅੱਛਾ, ਕਿੰਨਾ ਦੇਣਾ ਬਾਈ ਉਹ? 6.5 ਲੱਖ ਦਾ ਦੇਣਾ। ਅੱਛਾ, ਹੋਰ?
ਇੱਕ ਸੁਪਰ ਖੜਾ ਜੀ 14 ਮਾਡਲ।
ਠੀਕ ਹੈ, ਉਹ ਕਿੰਨਾ ਦੇਣਾ?
ਹਾਂ ਜੀ ਹਾਂ, ਉਹ 4.5 ਲੱਖ ਦਾ ਜੀ।
4.5 ਲੱਖ ਦਾ ਦੇਣਾ ਹੈ। ਹੋਰ ਕੋਈ?
ਇੱਕ 852 14 ਮਾਡਲ ਆ ਜੀ,
855 14 ਮਾਡਲ ਆ, ਉਹ ਕਿੰਨਾ ਦੇਣਾ?
ਉਹ ਦਵਾਂਗੇ ਜੀ ਆਪਾਂ 4,75,000 ਦਾ ਜੀ।
4,75,000 ਦਾ।
ਹਾਂ ਜੀ।
ਹੋਰ?
ਇੱਕ ਆ 15 ਮਾਡਲ 852 ਜੀ ਆਪਣੇ ਲਵੇ, ਇਹ 5 ਲੱਖ ਰੁਪਏ ਦਾ ਦਵਾਂਗੇ ਜੀ।
ਅੱਛਾ, 5 ਲੱਖ ਰੁਪਏ ਦਾ। ਠੀਕ ਹੈ ਬਾਈ ਜੀ, ਤੁਹਾਡਾ ਫੋਨ ਨੰਬਰ ਦੁਬਾਰਾ ਫੇਰ ਬੋਲ ਦਿਓ।
ਫੋਨ ਨੰਬਰ ਹੈਗਾ 70094 70256 ਜੀ।
70094 70256 ਬਾਈ ਦਾ ਮੋਬਾਈਲ ਨੰਬਰ ਹੈ। ਬਾਈ ਦਾ ਪਿੰਡ ਹੈਗਾ ਬਾਈ ਜੀ ਸੁਨਾਮ, ਸੰਗਰੂਰ ਡਿਸਟ੍ਰਿਕਟ 'ਚ, ਉੱਥੇ ਵੀ ਟਰੈਕਟਰ ਹੁੰਦੇ ਆ। ਇਹਨਾਂ ਨਾਲ ਤੁਸੀਂ ਟਰੈਕਟਰ ਕੋਈ ਵੀ ਖਰੀਦਣਾ ਹੋਵੇ ਸੰਪਰਕ ਕਰ ਸਕਦੇ ਹੋ ਤੇ ਤੁਸੀਂ ਫੋਨ ਕਰਕੇ ਸਿੱਧਾ ਜਾ ਕੇ ਸੰਪਰਕ ਕਰਕੇ ਟਰੈਕਟਰ ਲਿਜਾ ਸਕਦੇ ਹੋ। ਠੀਕ ਹੈ, ਧੰਨਵਾਦ ਆ ਭਰਾ ਜੀ। ਜਿਹੜੇ ਜਿਹੜੇ ਵੀਰ ਜੁੜਿਆ ਨਾ ਵੀਡੀਓ ਨਾਲ ਦੀ ਨਾਲ ਸ਼ੇਅਰ ਕਰੀ ਚੱਲੋ। ਅੱਗੇ ਆ ਕੇ ਜਸਵਿੰਦਰ ਦੇ ਟਰੈਕਟਰ ਹੈਗਾ 50-50 ਈ ਹੈ ਬਾਈ, ਉਹ ਪੇਂਡੂ ਟਰੈਕਟਰ ਬਾਈ ਜੀ 6 ਲੱਖ ਰੁਪਏ ਦਾ ਮਿਲੂਗਾ, 21 ਮਾਡਲ ਸਾਡੀ ਮੰਡੀ 'ਚ ਲੱਗਿਆ ਹੋਇਆ ਨਾਲ ਇੱਕ। ਅੱਗੇ ਹੈਗਾ 2013 ਮਾਡਲ ਟਰੈਕਟਰ ਬਾਈ ਦਾ, 4,80,000 ਰੁਪਇਆ ਡਿਮਾਂਡ ਕਰਦੇ 50-50 ਈ ਦੀ। ਅੱਗੇ ਹੈਗਾ ਇਹਨਾਂ ਕੋਲ 11 ਮਾਡਲ 3630 ਪਲੱਸ ਵਾਲਾ ਫੁੱਲ ਟੌਪ ਮਾਡਲ ਹੈ, ਪੂਰਾ ਘੈਂਟ ਟਰੈਕਟਰ ਹੈਗਾ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਜਸਵਿੰਦਰ ਸਿੰਘ ਕਮਾਲ, ਇਹਨਾਂ ਦਾ ਆਪਾਂ ਨੰਬਰ ਤੁਹਾਨੂੰ ਬੋਲ ਦਾਂਗੇ। ਓਏ ਜਸਵਿੰਦਰ ਕਿੱਧਰ ਗਿਆ? ਅੱਗੇ ਆ ਜਾਂਦੇ ਪੱਕੇ ਵਾਲੇ ਰਾਜੂ ਕੇ ਟਰੈਕਟਰ, ਫਾਰਮ ਟਰੈਕ 60 ਹੈ, 2000 ਮਾਡਲ, 2,65,000 ਰੇਟ ਹੈ। ਅੱਗੇ ਹੈ 724 2013 ਮਾਡਲ, 2013 ਮਾਡਲ ਹੀ ਹੈ ਨਾ?
ਹਾਂਜੀ।
2013 ਮਾਡਲ, ਹਰਿਆਣਾ ਨੰਬਰ ਹੈ, NOC ਮਿਲ ਜੂਗੀ, ਸਰਸੇ ਦਾ ਨੰਬਰ ਹੈ, 2,55,000 ਬਾਈ ਮੁੱਲ ਕਰਦੇ। ਉਸ ਤੋਂ ਬਾਅਦ ਆ ਜਾਂਦਾ ਬਾਈ ਕੋਲ 2010 ਮਾਡਲ ਪਾਵਰ ਸਟੀਅਰਿੰਗ ਵਾਲਾ ਫਾਰਮ ਟਰੱਕ 60। ਆਹ ਦੇਖੋ ਜੀ, ਫਾਰਮ ਟਰੱਕ 60 ਹੈ, 2010 ਮਾਡਲ ਹੈ, ਪਾਵਰ ਸਟੀਅਰਿੰਗ ਵਾਲਾ, HR 24 ਸਰਸੇ ਦਾ ਨੰਬਰ ਹੈ। ਇਹਨਾਂ ਬਾਈ ਦਾ ਫੋਨ ਨੰਬਰ ਆਪਾਂ ਤੁਹਾਨੂੰ ਬੋਲ ਦਿੰਦੇ ਹਾਂ। ਆਈ ਬਾਈ, ਤੁਹਾਡਾ ਫੋਨ ਨੰਬਰ ਬੋਲਿਓ।
97806 27162।
97806 27162, 97806 27162 ਬਾਈ ਦਾ ਮੋਬਾਈਲ ਨੰਬਰ ਹੈ। ਇਸ ਨੰਬਰ ਤੇ ਤੁਸੀਂ ਇਹਨਾਂ ਟਰੈਕਟਰਾਂ ਸੰਬੰਧੀ ਤੁਸੀਂ ਰੇਟਾਂ ਸੰਬੰਧੀ ਜਾਣਕਾਰੀ ਲੈ ਸਕਦੇ ਹੋ, ਸਿੱਧੀ ਬਾਈ ਨਾਲ ਗੱਲ ਕਰ ਸਕਦੇ ਹੋ। ਅੱਗੇ ਆ ਜਾਂਦਾ ਜੀ ਸੋਨੀ ਗਹਿਰੀ ਭਾਗੇ ਵਾਲੇ ਦਾ ਟਰੈਕਟਰ ਹੈ ਜੀ, ਸੋਨੀ ਦਾ 750 2013 ਮਾਡਲ ਹੈ। ਟਰੈਕਟਰ ਦੇ ਰੇਡੀਅਲ ਟਾਇਰ ਹੈਗੇ ਪਿਛਲੇ, ਅਗਲੇ ਟਾਇਰ ਅੱਧੇ ਕੁ ਹੈਗੇ, ਕਨੋਪੀ ਕਨੂਪੀ ਲੱਗੀ ਹੈ। 13 ਮਾਡਲ, 3,95,000 ਰੁਪਇਆ ਰੇਟ ਹੈ, ਮਾਨਸਾ ਦਾ ਨੰਬਰ। ਅੱਗੇ ਹੈਗਾ ਫਾਰਮ ਟਰੈਕ 60, ਇਹਨਾਂ ਕੋਲੇ ਬੱਬੂ ਕੋਲੇ ਹੀ ਹੈ। ਫਾਰਮ ਟਰੈਕ 60 2007 ਮਾਡਲ ਹੈ, 2,65,000 ਰੁਪਇਆ ਟਰੈਕਟਰ ਦਾ ਰੇਟ ਕਰਦੇ ਜੀ। ਡਬਲ ਕਲਚ ਟਰੈਕਟਰ ਹੈ, ਬਠਿੰਡਾ ਨੰਬਰ ਹੈ। ਆਪਾਂ ਇਹਨਾਂ ਦਾ ਫੋਨ ਨੰਬਰ ਤੁਹਾਨੂੰ ਬੋਲਾਂਗੇ। ਆ ਕਿੱਧਰ ਗਏ, ਆ ਕਿੱਧਰ ਗਏ? ਅੱਗੇ ਆ ਗਏ ਚਰਨਜੀਤ ਦਾ ਕਮਾਲਾਂ ਦਾ 2009 ਮਾਡਲ ਟਰੈਕਟਰ ਹੈ ਬਾਈ ਜੀ, ਨਵੇਂ ਟਾਇਰ ਨੇ ਟਰੈਕਟਰ ਦੇ ਜਮਾਂ, 3630 ਹਾਲੈਂਡ ਪਲੱਸ ਵਾਲਾ ਟਰੈਕਟਰ ਹੈਗਾ, 4,95,000 ਰੁਪਇਆ ਟਰੈਕਟਰ ਦੀ ਡਿਮਾਂਡ ਕਰਦੇ ਆ। ਚਰਨਜੀਤ ਆਈ ਮਾੜਾ ਜਿਹਾ ਕਿ ਸਤਨਾਮ ਤੂੰ ਬੋਲਿਆ? ਸਤਨਾਮ ਦਾ ਬਾਈ ਦਾ, ਸਤਨਾਮ ਦਾ ਨੰਬਰ ਲੈ ਲਓ, ਨੰਬਰ ਬੋਲੀ ਤਾਂ।
94660 00735।
94660 00735 ਬਾਈ, ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਜਦੋਂ ਵੀ ਮਰਜ਼ੀ ਤੁਸੀਂ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਜਾਣਕਾਰੀ ਲੈ ਸਕਦੇ ਹੋ।
00735।
ਫੁੱਲ ਟੌਪ ਮਾਡਲ ਹੈ ਬਾਈ ਜੀ, 3 ਲੱਖ 4,95,000 ਟਰੈਕਟਰ ਦਾ ਰੇਟ ਹੈ, 9 ਮਾਡਲ ਹੈ, MRF ਸ਼ਕਤੀ ਲਾਈਫ ਦੇ ਜਮਾਂ ਨਵੇਂ ਟਾਇਰ ਹੈ। ਟਰੈਕਟਰ ਜਿਹੜਾ 36 30 ਪਲੱਸ ਵਾਲਾ 55 HP ਵਾਲਾ। ਅੱਗੇ ਆ ਜਾਂਦਾ DI 50, DI 50 2021 model ਹੈ, ਪਟਿਆਲੇ ਦਾ ਨੰਬਰ ਹੈ, 5.5 ਲੱਖ ਰੁਪਇਆ ਟਰੈਕਟਰ ਦਾ ਰੇਟ ਹੈ ਜੀ। ਪੂਰਾ ਘੈਂਟ ਟਰੈਕਟਰ ਹੈਗਾ, DI 50 ਤਿੰਨ ਸਿਲੰਡਰ ਚ ਹੈਗਾ ਬਾਈ ਜੀ। ਇਸ ਟਰੈਕਟਰ ਤੇ 4.25 ਲੱਖ ਰੁਪਏ ਦਾ ਲੋਨ ਹੋ ਜਾਊਗਾ ਜੇ ਕਿਸੇ ਭਰਾ ਨੇ ਲੋਨ ਕਰਾ ਕੇ ਵੀ ਲੈਣਾ ਹੋਵੇ ਤਾਂ। ਉਸ ਤੋਂ ਬਾਅਦ ਆ ਜਾਂਦਾ ਜੀ 2009 ਮਾਡਲ 744, 3,35,000 ਰੁਪਏ ਟਰੈਕਟਰ ਦਾ ਰੇਟ ਹੈ, ਪੂਰਾ ਸੋਹਣਾ ਟਰੈਕਟਰ ਹੈਗਾ। ਅੱਗੇ ਆ ਜਾਂਦਾ ਬਾਈ ਕੋਲੇ ਫਾਰਮ ਟਰੈਕ 60, ਫਾਰਮ ਟਰੈਕ 60 ਹੈਗਾ ਜੀ 2000 ਸੁਪਰ ਮੈਕਸ 2016 ਮਾਡਲ, 4,95,000 ਟਰੈਕਟਰ ਦਾ ਰੇਟ ਹੈਗਾ। ਜੇ ਕਿਸੇ ਵੀ ਟਰੈਕਟਰ ਤੇ ਇਹਨਾਂ ਤੇ ਬਾਈ ਜੀ ਲੋਨ ਹੋ ਜਾਊਗਾ ਘੱਟੋ ਘੱਟ 3.5 3.75 ਲੱਖ ਰੁਪਇਆ, 4 ਲੱਖ ਰੁਪਏ ਹੋ ਜਾਊਗਾ 16 ਮਾਡਲ ਫਾਰਮ ਟਰੈਕ 60 ਤੇ। ਜੇ ਕਿਸੇ ਵੀ ਭਰਾ ਨੇ ਕੋਈ ਲੋਨ ਕਰਾ ਕੇ ਟਰੈਕਟਰ ਲੈਣਾ ਹੋਵੇ ਤਾਂ ਆਪਣਾ ਨੰਬਰ ਨੋਟ ਕਰ ਲਓ, 9465562000। ਇਸ ਨੰਬਰ ਤੇ ਤੁਸੀਂ ਜਦੋਂ ਮਰਜ਼ੀ ਸੰਪਰਕ ਕਰ ਸਕਦੇ ਹੋ। ਹੁਣ ਆਪਾਂ ਸਿੱਧਾ ਲੋਨ ਕਰਾ ਕੇ ਆਸਾਨ ਕਿਸ਼ਤਾਂ ਤੇ ਵੀ ਤੁਹਾਨੂੰ ਟਰੈਕਟਰ ਦੇ ਦਿਆਂਗੇ। ਅੱਗੇ ਬਾਈ ਦਾ ਟਰੈਕਟਰ ਹੈਗਾ ਜੀ ਕੀ ਹਾਲ 5045D, 5045D ਹੈਗਾ, 4 ਵੀਲ ਡਰਾਈਵ ਚ ਆ ਬਾਈ ਜੀ, 2000 ਤੇ 15 ਮਾਡਲ, 5,40,000 ਰੁਪਇਆ ਟਰੈਕਟਰ ਦਾ ਰੇਟ, 5,40,000 ਰੁਪਇਆ ਟਰੈਕਟਰ ਦਾ ਰੇਟ ਹੈ, 4 ਵੀਲ ਡਰਾਈਵ ਚ ਹੈ ਜੀ 5045D। ਕਈ ਵਾਰੀ ਕਿਸੇ ਭਰਾ ਨੂੰ ਜੇ ਬੂਮ ਵਗੈਰਾ ਬਣਾਉਣਾ ਹੋਵੇ, ਚਾਹੀਦਾ ਹੋਵੇ ਤਾਂ ਸਤਨਾਮ ਨਾਲ ਨੰਬਰ ਤੁਸੀਂ ਤੁਹਾਨੂੰ ਦਿੱਤਾ ਹੀ ਹੈਗਾ, ਸੰਪਰਕ ਕਰ ਲਿਓ 9466000735 ਤੇ। ਉਹ ਜਸਵਿੰਦਰ ਆਈ ਮਾੜਾ ਜਿਹਾ ਉੱਥੇ ਚੱਲ, ਉੱਥੇ ਚੱਲ। ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਠੀਕ ਹੈ ਜੀ, 9466000735 ਤੇ। ਬਾਈ ਦਾ ਨਾਮ ਹੈ ਸਤਨਾਮ, ਪਿੰਡ ਕਮਾਲ, ਨੇੜੇ ਕਾਲਿਆਂ ਵਾਲੀ, ਸਿਰਸੇ ਡਿਸਟ੍ਰਿਕਟ ਦਾ ਪਿੰਡ ਆ। ਅੱਗੇ ਬਾਈ ਕੋਲ ਆ ਜਾਂਦਾ 5050 E, 5050 E ਹੈਗਾ ਜੀ 2013 ਮਾਡਲ, 4,95,000 ਰੇਟ ਹੈ, HR 22 ਸਰਸੇ ਦਾ ਨੰਬਰ ਹੈ, NOC ਇਹਦੀ ਮਿਲ ਜੂਗੀ ਜਿੱਥੋਂ ਦੀ ਵੀ ਕੋਈ ਭਰਾ ਕਹੂਗਾ। ਟਰੈਕਟਰ ਤੇ 3 ਲੱਖ ਰੁਪਇਆ ਲੋਨ ਹੋ ਜੂਗਾ। ਜੇ ਕਿਸੇ ਭਰਾ ਨੇ ਲੈਣਾ ਹੋਵੇ ਤਾਂ ਆਪਣੇ ਇਹਨਾਂ ਤੋਂ ਤੁਸੀਂ ਸੰਪਰਕ ਕਰ ਲਓ। ਆਪਣਾ ਨੰਬਰ ਹੈਗਾ 9465562000, ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੁਸੀਂ।
ਠੀਕ ਹੈ ਜੀ। ਜੇ ਕਿਸੇ ਵੀ ਭਰਾ ਨੂੰ ਟਰੈਕਟਰ ਇਹ ਚਾਹੀਦਾ ਹੋਵੇ, ਪੂਰਾ ਘੈਂਟ ਟਰੈਕਟਰ ਹੈ ਇਹ। ਇਹਨਾਂ ਦਾ ਟਰੈਕਟਰ ਜਿਹੜਾ ਆਪਾਂ ਐਡਰੈਸ ਵਗੈਰਾ ਤੁਹਾਨੂੰ ਸਾਰਾ ਕੁਝ ਬਾਈ ਦਾ ਬੋਲ ਦਿੰਦੇ ਆ, ਦੁਬਾਰਾ ਫੇਰ ਮਿਲਾਉਣੇ ਆ, ਦੁਬਾਰਾ ਫੇਰ ਮਿਲਾਉਣੇ। ਹੋਰ ਸਤਨਾਮ, ਕਿੱਥੇ ਹੁੰਦੇ ਆ ਟਰੈਕਟਰ ਆਪਣੇ, ਜੇ ਕਿਸੇ ਭਰਾ ਨੇ ਦੇਖਣਾ ਹੋਵੇ?
ਟਰੈਕਟਰ ਇੱਥੇ ਤਲਵੰਡੀ ਸਾਬੋ।
ਟਰੈਕਟਰ ਤਲਵੰਡੀ ਸਾਬੋ ਹੁੰਦੇ ਆ। ਤੇਰਾ ਫੋਨ ਨੰਬਰ ਬੋਲ ਦੇ ਦੁਬਾਰੇ।
9466000735।
9466000735 ਬਾਈ ਦਾ ਮੋਬਾਈਲ ਨੰਬਰ ਹੈ। ਸਤਨਾਮ ਸਿੰਘ ਬਾਈ ਦਾ ਨਾਂ ਹੈ। ਬਾਈ ਕੋਲ 4-5 ਟਰੈਕਟਰ ਹੋਰ ਵੀ ਹੈਗੇ ਬਾਈ, ਜਿਵੇਂ ਹਾਲੈਂਡ ਹੋ ਗਏ, ਪ੍ਰੀਤ ਹੋ ਗਏ, ਸਾਰੇ ਤਰ੍ਹਾਂ ਦੇ ਬਾਈ ਕੋਲ ਟਰੈਕਟਰ ਮਿਲ ਜਾਂਦੇ ਆ, 2 ਵੀਲ, 4 ਵੀਲ। ਕਿਸੇ ਵੀ ਭਰਾ ਨੇ ਜੇ ਕੋਈ ਹੋਰ ਵੀ ਟਰੈਕਟਰ ਲੈਣਾ ਹੋਵੇ ਤਾਂ ਬਾਈ ਨਾਲ ਸਿੱਧਾ ਸੰਪਰਕ ਕਰਕੇ ਤੁਸੀਂ ਇਸ ਨੰਬਰ ਤੇ ਜਾਣਕਾਰੀ ਲੈ ਸਕਦੇ ਹੋ ਜੀ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਜਲਦੀ ਜਲਦੀ ਸ਼ੇਅਰ ਕਰ ਦਿਓ ਜੀ, ਤਾਂ ਕਿ ਦੂਜੇ ਭਰਾਵਾਂ ਤੱਕ। ਬੇਨਤੀ ਹੈ ਵੀ ਜਿਹੜੇ ਭਰਾਵਾਂ ਨੇ ਹਜੇ ਤੱਕ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਨਹੀਂ ਕੀਤਾ ਜੀ, ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ, ਤਾਂ ਕਿ ਤੁਹਾਡੇ ਤੱਕ ਨਿਤ ਨਵੀਆਂ ਅਸੀਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ। ਆਪਣਾ WhatsApp group ਚੱਲਦਾ ਜੀ ਨੰਬਰ ਤੇ 9465562000। ਇਸ ਗਰੁੱਪ ਦੇ ਵਿੱਚ ਵੱਧ ਤੋਂ ਵੱਧ ਜੁੜੋ ਤਾਂ ਕਿ ਤੁਹਾਡੇ ਤੱਕ ਜਾਣਕਾਰੀ ਮਿਲ ਸਕੇ। ਆਪਣੇ ਪੇਜ ਨੂੰ ਵੱਧ ਤੋਂ ਵੱਧ ਆਪ ਸਬਸਕ੍ਰਾਈਬ, ਲਾਈਕ, ਫੋਲੋ ਤੇ ਸ਼ੇਅਰ ਕਰੋ ਜੀ, ਤਾਂ ਕਿ ਤੁਹਾਡੇ ਤੱਕ ਵੀ ਅਸੀਂ ਨਵੀਆਂ ਅਪਡੇਟਸ ਜਿਹੜਾ ਲੈ ਕੇ ਆਉਂਦੇ ਰਹੀਏ। ਬਾਈ ਜਸਵਿੰਦਰ ਆ ਗਿਆ, ਇਹਦਾ ਟਰੈਕਟਰ ਦੇਖ ਲਓ, 2000 ਤੇ 11 ਮਾਡਲ ਟਰੈਕਟਰ ਦਾ ਮਾਡਲ ਹੈ ਜੀ, 3630 ਹੈਗਾ, ਪਲੱਸ ਵਾਲਾ, 55 HP ਵਾਲਾ, 4,95,000 ਰੁਪਏ ਬਾਈ ਡਿਮਾਂਡ ਕਰਦਾ। ਟਾਇਰ ਦੇਖ ਲਓ, 75 80 ਪੈਸੇ, MRF ਚੱਕਤੀ ਲਾਈਫ ਦੇ। ਟਰੈਕਟਰ ਚੰਗੀ ਤਰ੍ਹਾਂ ਦੇਖੋ, ਫੁੱਲ ਟੌਪ ਮਾਡਲ, 3 ਸਪੀਡ ਚ, 3 ਸਪੀਡ ਚ, ਡਬਲ ਡਿਸਟ੍ਰੀਬਿਊਟਰ ਵਾਲਾ ਟਰੈਕਟਰ ਹੈ, ਪੂਰਾ ਚੰਗਾ ਟਰੈਕਟਰ ਹੈ ਵੀਰੇ। ਕਿਸੇ ਵੀ ਭਰਾ ਨੂੰ ਚਾਹੀਦਾ ਹੋਵੇ ਤਾਂ ਜਸਵਿੰਦਰ ਨਾਲ ਗੱਲ ਕਰ ਲਓ। ਆਪਾਂ ਜਸਵਿੰਦਰ ਦਾ ਤੁਹਾਨੂੰ ਨੰਬਰ ਬੋਲਾਂਗੇ, ਪਰ ਟਰੈਕਟਰ ਚੰਗੀ ਤਰ੍ਹਾਂ ਦੇਖ ਲਓ, ABC ਗੇਅਰਾਂ ਚ, 3 ਸਪੀਡ। ਬਾਈ ਨਾਲ ਆਪਾਂ ਗੱਲ ਕਰਾਉਣੇ। ਠੀਕ ਹੈ ਜਸਵਿੰਦਰ, ਤੇਰਾ ਫੋਨ ਨੰਬਰ ਬੋਲ ਦੇ।
97288 95449।
97288 95449, 97288 95449 ਬਾਈ ਦਾ ਮੋਬਾਈਲ ਨੰਬਰ ਹੈ। ਬਾਈ, ਕਿੰਨੇ ਦਾ ਦੇਵੋਗੇ ਟਰੈਕਟਰ ਤੁਸੀਂ ਆਹ ਜਿਹੜਾ 36 ਦੀ ਹੈ?
ਇਹ 4,75,000 ਰੁਪਏ ਦੇ ਦਾਂਗੇ।
4,75,000 ਦਾ। ਠੀਕ ਹੈ ਬਾਈ ਜੀ, 3 ਲੱਖ ਦਾ ਟਰੈਕਟਰ ਤੇ ਲੋਨ ਹੋ ਜਾਊਗਾ ਬਾਈ ਜੀ। ਤੇ ਅੱਗੇ ਬਾਈ ਕੋਲੇ ਹੈਗਾ 50 50 E, 50 50 E ਹੈ, 2013 ਮਾਡਲ, 4,80,000 ਰੁਪਇਆ ਡਿਮਾਂਡ ਕਰਦਾ, 3 ਸਪੀਡ 'ਚ ਟਰੈਕਟਰ ਹੈ, 16 9 28 ਦੇ ਟਾਇਰ ਆ ਪਿਛਲੇ। ਬਾਈ, ਇਹ ਟਰੈਕਟਰ ਕਿੰਨਾ ਦੇਵੋਗੇ?
4,60,000 ਦਾ ਇਹ ਦੇ ਦਾਂਗੇ।
4,60,000 ਦਾ, 4.5 ਦਾ ਦੇ ਦੋਗੇ?
ਹਾਂਜੀ।
ਠੀਕ ਹੈ ਬਾਈ ਜੀ, ਬਾਈ ਕਹਿੰਦਾ 4.5 ਤੱਕ ਟਰੈਕਟਰ ਦੇ ਦੂਗਾ ਬਾਈ। ਟਰੈਕਟਰ ਵੀ ਪੂਰਾ ਚੰਗਾ ਹੈ, 3 ਸਪੀਡ ਟਰੈਕਟਰ ਹੈਗਾ। ਬਾਈ ਦਾ ਫੋਨ ਨੰਬਰ ਆਪਾਂ ਬੋਲੇ ਹੀ ਆ, ਦੁਬਾਰਾ ਫੇਰ ਬੋਲਦੇ ਫੋਨ ਨੰਬਰ, ਕਈ ਵਾਰੀ ਕਿਸੇ ਭਰਾ ਨੂੰ ਪਤਾ ਨਹੀਂ ਲੱਗਦਾ।
97288 95449।
97288 95449, ਬਾਈ ਦਾ ਨਾਮ ਹੈ ਜਸਵਿੰਦਰ ਸਿੰਘ। ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਇਹਨਾਂ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਅੱਗੇ ਬਾਈ ਕੋਲੇ 22 ਮਾਡਲ ਹੈਗਾ, 750, 22 ਮਾਡਲ, 6,35,000 ਰੁਪਇਆ ਟਰੈਕਟਰ ਦਾ ਰੇਟ ਹੈ। ਇਹ ਵੀ ਇਸ ਟਰੈਕਟਰ ਸੰਬੰਧੀ ਵੀ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਆਪਣੇ ਪੇਜ ਨੂੰ ਵੱਧ ਤੋਂ ਵੱਧ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਡੇ ਤੱਕ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ, ਤੇ ਵੱਧ ਤੋਂ ਵੱਧ ਆਪਣੇ ਹੋਰ ਰਿਸ਼ਤੇਦਾਰਾਂ ਨੂੰ, ਯਾਰਾਂ ਦੋਸਤਾਂ, ਭਰਾਵਾਂ ਨੂੰ ਬਾਈ ਜੀ ਆਪਣਾ ਪੇਜ ਨੂੰ ਫੋਲੋ ਕਰਾਓ ਜੀ, ਤਾਂ ਕਿ ਅਸੀਂ ਵੀ ਤੁਹਾਡੇ ਤੱਕ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਹੀਏ ਤੇ ਤੁਹਾਡੇ ਤੱਕ ਅਸੀਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ। ਸਾਨੂੰ ਵੀ ਹੌਸਲਾ ਤਾਂ ਹੀ ਬਣਦਾ ਭਰਾਵੋ, ਜੇ ਜਿਵੇਂ ਕਲਾਕਾਰ ਨੂੰ ਤਾੜੀਆਂ ਦਾ ਹੌਸਲਾ ਵੱਧਦਾ, ਜਦੋਂ ਸਾਡੇ ਸਬਸਕ੍ਰਾਈਬਰ ਵੱਧਦੇ ਆ ਜਾਂ ਫੋਲੋਅਰ ਵੱਧਦੇ ਆ ਤਾਂ ਹੀ ਸਾਨੂੰ ਉਸ ਚੀਜ਼ ਦਾ ਨਸ਼ਾ ਹੁੰਦਾ ਵੀਰੇ। ਧੰਨਵਾਦ ਜਿਹੜੇ ਜਿਹੜੇ ਭਰਾ ਆਪਣੇ ਨਾਲ ਜੁੜੇ ਆ, ਆਪਣੀ ਵੀਡੀਓ ਨੂੰ ਲਾਈਕ ਕਰਦੇ ਹੋ ਤੁਸੀਂ, ਤੁਹਾਡਾ ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਜੀ। ਤੇ ਜਿਹੜੇ ਜਿਹੜੇ ਅੱਗੇ ਸਾਡੀਆਂ ਵੀਡੀਓ ਦੇਖ ਕੇ ਸ਼ੇਅਰ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਵੀਡੀਓ ਨੂੰ ਅੱਜ ਦੀ ਨੂੰ ਵੀ ਅੱਗੇ ਸ਼ੇਅਰ ਕਰ ਦਿਓ ਜੀ। ਧੰਨਵਾਦ ਬਾਈ ਜੀ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਸਾਰਿਆਂ ਦਾ। ਠੀਕ ਹੈ ਵੀਰੇ, ਟੂ ਵੀਲ 54 5 ਬਾਈ ਹੈ ਨਹੀਂਗਾ ਅੱਜ ਭਰਾਵੋ, 20 ਕੁ ਮਿੰਟ ਦਾ ਟਾਈਮ ਮਿਲਿਆ ਸੀਗਾ, ਇੰਨਾ ਕੁ ਆਪਾਂ ਜੁੜੇ ਆਂਗੇ। ਧੰਨਵਾਦ ਆ ਭਰਾ ਜਿਹੜੇ ਜਿਹੜੇ ਜੁੜੇ ਆ, ਆਪਣੇ ਪੇਜ ਨੂੰ ਵੱਧ ਤੋਂ ਵੱਧ ਲਾਈਕ, ਫੋਲੋ, ਸਬਸਕ੍ਰਾਈਬ ਕਰ ਲਓ ਜੀ। ਕੁਲਦੀਪ ਜੀ, 54 5 ਤੁਹਾਨੂੰ ਦਿਖਾਵਾਂਗੇ ਲਾਜ਼ਮੀ ਬਾਈ ਜੀ, ਕੋਈ ਆਇਆ ਨਹੀਂਗਾ ਮੰਡੀ 'ਚ ਜੀ। ਧੰਨਵਾਦ ਸਾਰੇ ਭਰਾਵਾਂ ਦਾ ਜੀ। ਇੱਕ ਮਿੰਟ।